ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to another vlog. ਅੱਜ ਹੈ 14th ਸਤੰਬਰ, ਦਿਨ ਹੈ ਸੈਟਰਡੇ ਤੇ ਮੈਂ ਜਾ ਰਹੀ ਹਾਂ ਸਕੂਲ ਤੋਂ ਆਪਣੇ ਘਰ ਵਾਪਿਸ। ਰਾਸਤੇ ਵਿੱਚ ਮੈਂ ਵੇਖੋ ਵਿਊ ਕਿੰਨਾ ਵਧੀਆ ਲੱਗ ਰਿਹਾ ਹੈ ਤੇ ਮੈਂ ਕਿਹਾ ਚਲੋ ਥੋੜਾ ਸ਼ੂਟ ਕਰਦੀ ਹਾਂ। ਤੇ ਵੈਦਰ ਅੱਜ ਕੱਲ੍ਹ ਕਦੇ ਬਾਰਿਸ਼ ਹੋ ਜਾਂਦੀ ਹੈ, ਕਦੇ ਬੱਦਲ ਹੁੰਦੇ ਨੇ, ਕਦੇ ਬਹੁਤ ਜ਼ਿਆਦਾ ਤੇਜ਼ ਧੁੱਪ ਹੁੰਦੀ ਹੈ। ਤੇ ਸਾਡੇ ਪਿੰਡ ਦੀ ਬਿਊਟੀ ਵੇਖੋ, ਜਿੰਨੇ ਵੀ ਪੈਟ ਐਨੀਮਲਸ ਨੇ ਨਾ, ਉਹ ਸਭ ਆਲਮੋਸਟ ਦਿਖ ਹੀ ਜਾਂਦੇ ਨੇ ਪਿੰਡਾਂ ਦੇ ਵਿੱਚ। ਤੇ ਉਹ ਵੇਖੋ ਸਾਹਮਣੇ ਪਹਾੜ ਦਿਖਣ ਦੇ ਨੇ ਨੈਨੀਤਾਲ ਤੇ ਇੱਧਰ ਦੇ ਹਲਦਵਾਨੀ ਦੇ। ਉਹ ਵੇਖੋ ਕਿੰਨਾ ਸੋਹਣਾ ਵਿਊ। ਤੇ ਮੈਂ ਪਹੁੰਚ ਗਈ ਹਾਂ ਘਰ ਤੇ ਘਰ ਜਾਂਦੇ ਹਸਬੈਂਡ ਕਹਿੰਦੇ ਨਾਲ ਪਾਪਾ ਕਿ ਭੁੱਖ ਲੱਗੀ ਹੈ ਬਹੁਤ ਜ਼ਿਆਦਾ ਅੱਜ। ਤੇ ਮੈਂ ਕਿਹਾ ਚਲੋ ਹੁਣ, ਕਿਉਂਕਿ ਸਾਰਾ ਦਿਨ ਅਸੀਂ ਵੀ ਥੱਕੇ ਹੁੰਦੇ ਹਾਂ, ਬਟ ਸੋਚਿਆ ਚਲੋ ਈਜੀ ਆਪਸ਼ਨ ਲੱਭਦੇ ਹਾਂ ਤੇ ਮੈਂ ਸੈਂਡਵਿਚ ਬਣਾਉਣ ਦੀ ਸੋਚੀ। ਇਹਦੇ ਵਿੱਚ ਮੈਂ ਪਨੀਰ ਦੇ ਨਾਲ ਵਿੱਚ ਵੈਜਿਸ ਪਾ ਕੇ ਤੇ ਵਧੀਆ ਇੱਕ ਈਜੀ ਆਪਸ਼ਨ ਹੁੰਦਾ ਹੈ ਸਟਫਿੰਗ ਤਿਆਰ ਕਰਨ ਦਾ। ਤੇ ਨਾਲੇ ਇੱਕ ਸਾਈਡ 'ਚ ਮੈਂ ਮਿਓਨੀਜ਼, ਵੀਬਾ ਦੀ ਜਿਹੜੀ ਤੰਦੂਰੀ ਹੁੰਦੀ, ਉਹ ਟੇਸਟ ਵਿੱਚ ਸਹੀ ਹੁੰਦੀ, ਇੱਕ ਸਾਈਡ 'ਚ ਉਹ ਲਗਾ ਲਈ, ਦੂਸਰੇ ਸਾਈਡ 'ਚ ਮੈਂ ਸੌਸ ਲਗਾਈ ਸੀ। ਇਹਦੇ ਵਿੱਚ ਥੋੜਾ ਟੇਸਟ ਵਧੀਆ ਆ ਜਾਂਦਾ ਹੈ। ਤੇ ਮੈਂ ਇੱਕ ਇੱਕ ਕਰਕੇ ਸਾਰੇ ਪਹਿਲਾਂ ਤਿਆਰ ਰੱਖ ਦਿੱਤੇ, ਉਸ ਤੋਂ ਬਾਅਦ ਫਿਰ ਮੈਂ ਸੈਂਡਵਿਚ ਮੇਕਰ ਵਿੱਚ ਰੱਖਾਂਗੀ। ਨਾਲੇ ਮੈਂ ਚਾਹ ਰੱਖ ਦਿੱਤੀ ਸੀ ਤੇ ਆਪਣੇ ਵਾਸਤੇ ਮੈਂ ਕੌਫੀ ਵੀ ਬਣਾ ਲਈ ਸੀ। ਐਂਡ ਬਸ ਆਲਮੋਸਟ ਤਿਆਰ ਹੋ ਗਿਆ ਨੇ ਸੈਂਡਵਿਚ। ਤੇ ਸਭ ਤੋਂ ਪਹਿਲਾਂ ਦਵਾਂਗੀ ਪਾਪਾ ਨੂੰ ਤੇ ਪਲਵਿੰਦਰ ਨੂੰ। ਅਰਾਧ ਨੂੰ ਪਸੰਦ ਨਹੀਂ ਸਟਫਿੰਗ ਵਾਲੀ, ਖਾਲੀ ਮੱਖਣ ਲਗਾ ਕੇ, ਬਟਰ ਲਗਾ ਕੇ ਤੇ ਨਮਕ ਲਗਾ ਕੇ ਉਹਨੂੰ ਪਸੰਦ ਆਂਦਾ ਬ੍ਰੈਡ, ਜਾਂ ਫਿਰ ਆਲੂ ਵਾਲੀ ਸਟਫਿੰਗ ਹੋਏ। ਤੇ ਮੈਂ ਆਪਣੇ ਵਾਸਤੇ ਕੌਫੀ ਵੀ ਰੱਖ ਲਈ ਸੀ ਬਣਾ ਕੇ। ਉਸ ਤੋਂ ਬਾਅਦ ਮੈਂ ਕਿਚਨ 'ਚ ਜਾਣਾ ਸੀ ਰਾਤ ਦੀ ਡਿਨਰ ਦੀ ਪ੍ਰਿਪਰੇਸ਼ਨ। ਤੇ ਮੈਂ ਵੇਖਿਆ, ਵੇਖੋ ਸੱਪ, ਸੱਪ ਵਰਗਾ ਲੱਗ ਰਿਹਾ ਬਟ ਹੈ ਨਹੀਂ ਸੀ। ਤੇ ਡਿਨਰ ਸਭ ਨੂੰ ਕਰਵਾਉਣ ਤੋਂ ਬਾਅਦ ਵੇਖੋ ਮੈਂ ਵੀ ਕਰ ਲਿਆ ਤੇ ਅਰਾਧ ਅਜੇ ਵੀ ਲੱਗਾ ਹੋਇਆ ਕਰਨ ਵਾਸਤੇ ਮਸਤੀ ਵਿੱਚ। ਇਹਨੂੰ ਐਕਚੁਅਲੀ ਪਤਾ ਹੀ ਨਹੀਂ ਹੈਗਾ ਕਿ ਮੈਂ ਇਹਦੀ ਵੀਡੀਓ ਬਣਾਉਣ ਡਈ ਹਾਂ। ਥੋੜੇ ਕੁ 2-3 ਮਿੰਟ ਬਾਅਦ ਧਿਆਨ ਮਾਰੇਗਾ ਕਿ ਮੈਂ ਕੈਮਰਾ ਔਨ ਕੀਤਾ ਤੇ ਉੱਥੋਂ ਆਈਡੀਆ ਲਗਾਏਗਾ। ਬਟ ਅਜੇ ਬਿਲਕੁਲ ਮਸਤੀ ਵਿੱਚ, ਕਈ ਵਾਰ ਤੇ ਬੜਾ ਮਸਤ ਹੋ ਕੇ ਆਪੇ ਹੀ ਖਾਣ ਡਿਆ ਹੁੰਦਾ ਹੈ ਔਰ ਕਈ ਵਾਰ ਜਿੱਦ ਕਰਦਾ ਹੈ ਕਿ ਜਾਂ ਇਹਦੇ ਪਾਪਾ ਖਿਲਾਣਗੇ ਜਾਂ ਮੈਂ ਖਿਲਾਵਾਂਗੀ ਇਹਨੂੰ ਰੋਟੀ। ਤੇ ਇੱਥੇ ਮੈਂ ਕਿਹਾ ਚਲੋ ਸ਼ੂਟ ਕਰਦੀ ਹਾਂ। ਤੇ ਅੱਜ ਸੈਟਰਡੇ ਨਾਈਟ, ਬਸ ਜਿਹੜਾ ਸੈਟਰਡੇ ਨਾਈਟ ਵਾਲਾ ਵਲੌਗ ਇੱਥੇ ਹੀ ਅਸੀਂ ਐਂਡ ਕਰਾਂਗੇ, ਕਿਉਂਕਿ ਹੁਣ ਮੈਨੂੰ ਕਾਫੀ ਚੀਜ਼ਾਂ, ਕੱਪੜੇ ਵਗੈਰਾ ਸਭ ਵਾਸ਼ਿੰਗ ਮਸ਼ੀਨ ਵਗੈਰਾ 'ਚ ਪਾਣੇ ਨੇ ਤੇ ਧੋਣ ਵਾਸਤੇ, ਤੇ ਬਹੁਤ ਸਾਰਾ ਕੰਮ ਅਜੇ ਪੈਂਡਿੰਗ ਹੈ ਤੇ ਉਹ ਮੈਂ ਨਿਪਟਾਵਾਂਗੀ। ਇਸ ਲਈ ਉਹ ਬਹੁਤ ਜ਼ਿਆਦਾ ਕੰਮ ਹੈ ਤੇ ਮੈਂ ਵਲੌਗ ਤੇ ਨਹੀਂ ਇੰਨਾ ਟਾਈਮ ਲੱਗੇਗਾ ਕਿ ਮੈਂ ਵਲੌਗ ਵਿੱਚ ਵਿਖਾ ਸਕਾਂ ਜਾਂ ਮੈਂ ਸ਼ੂਟ ਕਰ ਸਕਾਂ। ਤੇ ਅੱਗੇ ਹੁਣ ਆਪਾਂ ਨੈਕਸਟ ਡੇ ਸੰਡੇ ਦਾ ਵਲੌਗ ਵਿਖਾਵਾਂਗੇ।
ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਸੰਡੇ 15th September ਤੇ ਮੈਂ ਬਣਾ ਰਹੀ ਹਾਂ ਸਬਜ਼ੀ, ਆਲੂ, ਬੈਂਗਣ ਤੇ ਨਾਲੇ ਪਿਆਜ਼। ਐਂਡ ਪੂਰੇ ਹਫਤੇ ਦੀ ਮੈਂ ਮਲਾਈ ਰੱਖ ਦਿੰਦੀ ਹਾਂ ਤੇ ਉਹਨੂੰ ਮੈਂ ਰਿੜਕ ਕੇ ਮੱਖਣੀ ਕੱਢਾਂਗੀ। ਜਿਹੜੀ ਪੁਰਾਣੀ ਮੱਖਣੀ ਹੁੰਦੀ ਹੈ ਪਿਛਲੇ ਹਫਤੇ ਦੀ, ਉਹਦਾ ਮੈਂ ਘਿਓ ਬਣਾ ਲੈਂਦੀ। ਤੁਹਾਨੂੰ ਵਿਖਾਣ ਜਾਂਦੇ ਹਾਂ, ਸਬਜ਼ੀਆਂ ਲਾਉਣ ਦਾ ਹੋ ਗਿਆ ਟਾਈਮ। ਕਿਹੜੀ ਸਬਜ਼ੀ ਲਗਾਉਂਦੇ ਹੋ?
ਆਹ ਵੇ ਪਈਆਂ ਥੱਲੇ।
ਅੱਛਾ।
ਧਨੀਆ।
ਧਨੀਆ।
ਤੇ ਪਾਲਕ,
ਆ ਰਿਹਾ।
ਪਾਲਕ ਗੋਭੀ, ਫਲਾਵਰ।
ਆ ਰਿਹਾ।
ਕਾਕਾ ਜੀ ਕੇ ਘਰ ਵੇਖੋ।
ਓਏ, ਅਰੇ ਵਾਹ। ਕਾਕਾ ਜੀ, ਪੈਲੀ ਬਣਾ, ਪੂਰਾ ਖੇਤ ਤਿਆਰ ਕਰ।
ਕਾਕਾ ਜੀ ਪੈਲੀ ਆਪਣੇ ਪਾਪਾ ਦੀ ਪੂਰੀ ਹੈਲਪ ਕਰਨ ਡਿਆ ਕਾਕਾ ਜੀ।
धनिया, धनिया लेके आना।
ਪਸੀਨਾ, ਪਸੀਨਾ।
काहे से तोड़ रहे हो? धनिया तोड़ना पड़ेगा। ऐसे हो जाएगा जी।
ਧੀਰੇ ਧੀਰੇ ਰਾਤ।
ਰਾਤ, ਸਿਰ 'ਚ ਨਾ ਪੈ ਜੇ ਮਿੱਟੀ।
ਸਿਰ 'ਚ ਪੈਣਾ ਹੀ ਰਾਜੇ।
ਆ ਵੀ, ਆ ਵੀ ਹੈ ਇੱਕ।
ਕੁਛ ਟੈਟ ਮਿੱਟੀ ਤੇ।
ਕਿਹੜੀਆਂ ਵਾਲੀਆਂ ਕਹਿੰਦੇ ਹੋ? ਅੱਛਾ, ਗਾਜਰ ਆ ਵਧੀਆ ਵੀ ਹੈ। ਓਕੇ, ਮੂਲੀ ਆ, ਮੇਥੀ ਆ ਰਿਹਾ।
ਬੱਚੋ ਖਾਓ ਕੱਚੀ ਗਾਜਰ।
ਬੱਚੋ ਖਾਓ ਕੱਚੀ ਗਾਜਰ। ਉਹ ਪਾਲਕ ਨਹੀਂ ਹੈਗੀ ਤੇ?
ਪਾਲਕ ਬੀਜਤੀ ਅਸੀਂ।
ਅੱਛਾ, ਪਾਲਕ ਬੀਜ ਦਿੱਤੀ।
ਉਹਦੇ ਚ ਆ।
ਪਾਲਕ, ਧਨੀਆ।
ਬੇਟੇ, ਇਹ ਚ ਨਾ ਕਰੀਂ ਹੁਣ।
ਧਨੀਆ।
ਧਨੀਆ, ਉਹ ਵੀ ਧਨੀਆ ਇਹ ਚ ਬੀਜਣ ਲੱਗੇ।
ਅੱਛਾ, ਧਨੀਆ ਇੱਥੇ ਬੀਜ।
ਆ ਧਨੀਆ ਦੇ ਬੀ।
ਧਨੀਆ, ਪਾਲਕ ਤੇ ਇੱਕ ਸਬਜ਼ੀ ਹੋਰ ਬਸ।
ਧਨੀਆ।
ਸਿਆਲਾਂ ਦੀ ਹੋਰ ਕਿਹੜੀ ਸਬਜ਼ੀ ਘਰੇ ਲਾ ਸਕਦੇ?
ਆ ਹੋ ਗਿਆ ਤੇਰੇ ਪਾਲਕ।
ਹੋਰ ਕਿਹੜੀ ਸਬਜ਼ੀ ਲਾ ਸਕਦੇ ਆ?
ਗੋਭੀ ਦੀ ਪਨੀਰੀ ਬੀਜਾਂਗੇ ਜੀ। ਹੋ ਜਾਏਗੀ ਗੋਭੀ ਅਭੀ।
ਇੱਥੇ ਬੀਜ ਦਿੱਤੀ ਹੈ?
ਇੱਥੇ ਪਾਲਕ।
ਭਿੰਡੀਆਂ ਆਪਣੇ ਕੋਲ ਆਈ ਨੇ ਬਸ।
ਉਹ ਵੀ ਪਰੇ।
आपको गाइस, आपको काका जी के लिए चेली पहली बार।
ਪਹਿਲੀ ਵਾਰ ਦੇ ਵੇਖੋ, ਹਾਂ, ਵੈਰੀ ਗੁੱਡ।
ਕਾਕਾ ਜੀ।
ਆਹ ਵਾਲੀ ਪੈਲੀ ਕਾਕਾ ਜੀ ਦੀ ਹੈ ਸਾਰੀ?
हाँ, ਉਹ ਵਾਲੀ ਕਾਕਾ ਜੀ ਦੀ।
ਕਿਹੜੀ ਵਾਲੀ?
ਉਹ।
ਅੱਛਾ, ਉਹ ਵਾਲੀ ਕਾਕਾ ਜੀ ਦੀ ਪੈਲੀ। ਓਕੇ।
ਆ ਵਾਲੀ ਕਾਕਾ ਜੀ ਦੀ ਆ।
ਅੱਛਾ, ਦੋਵੇਂ ਕਾਕਾ ਜੀ ਦੀ ਹੈ। ਤੇ ਸਬਜ਼ੀ ਹੋਈ ਕਰੇਗੀ, ਫਿਰ ਆਪਾਂ ਖਾਵਾ ਕਰਾਂਗੇ।
ਕਾਕਾ ਜੀ, ਬੱਚੋ ਖਾਓ ਕੱਚੀ ਗਾਜਰ।
ਕੱਚੀ ਗਾਜਰ।
ਇਹ ਕਾਕਾ ਜੀ, ਪਹਿਲਾਂ ਕੱਚੀ ਗਾਜਰ।
ਅੱਛਾ ਪਲਵਿੰਦਰ, ਆਪਾਂ ਲਾਸਟ ਟਾਈਮ ਨਾ ਮਟਰ, ਕਿਉਂਕਿ ਪੈਲੀ ਤੇ ਨਾ ਬੀਜ ਕੇ ਇੱਥੇ ਬੀਜੇ ਸਨ, ਥੋੜੇ ਜਿਹੇ ਹੋ ਗਏ ਸਨ ਨਾ ਪਹਿਲਾਂ, ਤੇ ਉਹ ਮਟਰ ਵੀ ਬੀਜ ਹਾਂ, 14 ਸਤੰਬਰ ਹੋ ਗਿਆ।
ਅੱਜ ਕਿੰਨੀ ਤਰੀਕ ਹੋ ਗਈ? 14? 15 ਦਿਨਾਂ ਬਾਅਦ ਮਟਰ ਬੋ ਦੇਂਗੇ ਤਾਂ ਥੋੜੇ।
थोड़ा सा मटर ना, क्योंकि मटर पहले आ जाता है। पालक, पालक।
ਪਾਲਕ ਤੇ ਆ ਪਈ ਆ ਇੱਥੋਂ।
ਆਖ ਹੋ ਗਈ ਹੈ ਨਾ?
ਲਓ।
ਭਿੰਡੀਆਂ ਬਸ।
ਆ ਇਦਾਂ ਵੀ।
ਰਾਤ ਰਾਤ ਮਿੱਟੀ ਪੈਂਦੀ ਰਾਜੇ ਸਿਰ 'ਚ। ਕਿਵੇਂ?
ਇਹਨੂੰ ਤਾਂ ਫੜ ਆਵੇ, ਇਹਨੂੰ ਨਾ ਤੋੜ ਲਿਆ ਛਿੱਤਰ ਦੇ ਨਾਲ। ਜਿਹੜਾ ਧਨੀਆ ਹੁੰਦਾ ਪੂਰਾ ਗੋਲ ਗੋਲ, ਇਹਨੂੰ ਤੋੜ ਕੇ ਹੁਣ ਇਹਨੂੰ ਇਹਦੇ 'ਚ ਛੱਟ ਦੇ ਐਵੇਂ ਕਰਕੇ।
ਉੱਤੋਂ ਢੱਕੋਗੇ ਵੀ ਫਿਰ?
ਨਾ, ਇੱਥੋਂ ਇਹਨੂੰ ਮਿਲਾ ਕੇ ਇਸ ਕੋ ਉਹਦੇ ਨਾਲ, ਕੱਸੀ ਨਾਲ। ਰਾਤ ਪਰੇ ਹੋਇਆ।
ਕੱਸੀ ਨਾਲ ਇਹਨੂੰ ਗੋਡ ਕੇ ਤੇ ਮੁੜ ਕੇ ਫੇਰ ਮਿਲਾ ਦੇਣਾ ਥੱਲੇ ਮਿੱਟੀ 'ਚ।
ਅੱਛਾ, ਹਰੀਆਂ ਮਿਰਚਾਂ
ਥੱਲੇ ਰੂੜੀ ਪਾਈ ਇਹਨੂੰ।
ਅੱਛਾ, ਠੀਕ।
ये मैं कह रहा हूँ थोड़ी सी उधर घर में।
ਆਪਣੀਆਂ ਹਰੀਆਂ ਮਿਰਚਾਂ ਕਿੰਨੀਆਂ ਵਧੀਆ ਹੋਈਆਂ ਸਨ ਪਿਛਲੀ ਵਾਰ। ਅਰਬੀ ਦੇ ਪੱਤੇ ਆਣੇ ਨਾ ਬਲਵਿੰਦਰ, ਇੱਕ ਮਿੰਟ ਰਾਤ ਤੁਹਾਡੀ ਪੈਲੀ ਚਲੇ ਜਾਵਾਂ?
ਹੈਂ?
ਤੁਹਾਡੀ ਪੈਲੀ ਤੋਂ ਨਿਕਲ ਜਾਵਾਂ? ਇਹ ਅੱਜ ਤੁਹਾਨੂੰ ਅਸੀਂ ਵਿਖਾਨੇ ਆ ਆਪਣਾ KitchenGarden. ਆ ਪੇੜ ਪਤਾ ਨਹੀਂ ਆ ਕਿਹਦਾ ਪੇੜ ਸੀ ਬਲਵਿੰਦਰ, ਨਿੰਬੂ ਦਾ?
इसमें है अभी।
ਨਹੀਂ, ਨਿੰਬੂ ਦਾ ਨਹੀਂ, ਅਸੀਂ ਕਿਸਾਨ ਮੇਲੇ ਤੋਂ ਲੈ ਕੇ ਆਂਦਾ ਸੀ। ਕਿਹਦਾ ਪੇੜ ਸੀ ਆ? ਸੰਤਰੇ ਦਾ। ਹਾਂਜੀ, ਕਾਕਾ ਜੀ ਦੀ ਪੈਲੀ। ਕਾਕਾ ਜੀ ਵੇਖੋ ਰੋਣ ਲੱਗ ਗਿਆ, ਕਾਕਾ ਜੀ ਦੀ ਪੈਲੀ ਹੋ ਗਈ ਖਰਾਬ। ਕਾਕਾ ਜੀ ਚਲੋ ਸਹੀ ਕਰ ਲਓ, ਕੋਈ ਨਹੀਂ। ਆਪਾਂ ਉਹ ਨਹੀਂ, ਨਹੀਂ ਖਰਾਬ ਹੋਈ, ਮੈਂ ਇੱਕ ਸਾਈਡ ਤੋਂ ਨਿਕਲਾਂਗੀ। ਅੱਛਾ।
ਕਾਕਾ ਜੀ ਚੱਲ ਸਾਈਡ ਤੋਂ ਨਿਕਲ ਜਾ।
ਸਾਈਡ ਤੋਂ ਨਿਕਲਾਂਗੇ, ਠੀਕ ਹੈ। ਕਾਕਾ ਜੀ ਦੀ ਪੈਲੀ। ਆ ਭਿੰਡੀਆਂ ਸੀ ਬੜੇ ਚਿਰ ਦੀਆਂ ਬੀਜੀਆਂ ਨੇ, ਬਟ ਪ੍ਰੋਪਰ ਹੁੰਦੀਆਂ ਨਹੀਂ।
ਇਹ ਧਨੀਆ ਬਹੁਤ ਹੈ।
ਅਰਬੀ ਦੇ ਪੱਤੇ ਆ ਰਹੇ, ਅਰਬੀ, ਇੱਕ ਦਿਨ ਅਰਬੀ ਦਾ ਸਾਗ। ਔਰ ਆ ਸਾਡਾ
ਮੈਟ डाल देंगे।
ਕੇਲਿਆਂ ਦਾ ਪੇੜ।
ਉਹ ਵਾਲੀ ਕਾਕਾ ਜੀ ਦੀ ਪੈਲੀ।
ਉਹ ਵਾਲੀ। ਹੋਰ ਇੱਕ ਚੀਜ਼ ਤੁਹਾਨੂੰ ਵਿਖਾਨੇ ਆ ਅਸੀਂ। ਆ ਜਾਓ ਰਾਜ। ਆ ਪਾਪਾ ਜੀ ਨੇ ਕੀ ਲਾਇਆ ਅਮਰੂਦਾਂ ਵਿੱਚ? ਆ ਰੂੜੀ। ਹਾਂ, ਦਵਾਈ।
ਦਵਾਈ।
ਅਮਰੂਦ ਦੇ ਪੇੜ ਸਾਰੇ ਆ ਵੇਖੋ ਕਿੰਨੇ ਵਧੀਆ ਵਧੀਆ ਅਮਰੂਦ ਚਿੜੀਆਂ ਖਾਂਦੀਆਂ ਨੇ ਵੇਖੋ।
ਨਹੀਂ, ਚੀਲੀ।
ਐਤਕੀ ਅਸੀਂ ਸਾਰੇ ਅਮਰੂਦ, ਆਹ ਅਮਰੂਦ ਤੇ ਬਿਲਕੁਲ ਕੱਟ ਹੀ ਦਿੱਤਾ ਨਾ। ਵੇਖੋ, ਇਹਦੇ ਲਾਲ ਅਮਰੂਦ ਹੁੰਦੇ ਸਨ, ਬਟ ਇਹਨੂੰ ਅਮਰੂਦ ਨੂੰ ਕੱਟਵਾਤਾ ਹੈ ਕਿਉਂਕਿ ਅਮਰੂਦ ਬਹੁਤ ਐਕਸਟਰਾ ਥੱਲੇ ਡਿੱਗਦੇ ਨੇ। ਹੋਰ ਆ ਵੀ ਖਰਾਬ ਹੁੰਦੇ ਨੇ। ਤੇ ਅਮਰੂਦ ਦਾ ਵੇਖੋ, ਆ ਕੁਛ, ਆ ਕੋਈ ਜੁਗਾੜ ਜਿਹਾ ਲਾਇਆ ਵੇਖੋ ਇਹਦੇ ਨਾਲ। ਇਹਦੇ ਨਾਲ ਕੀ ਹੋਏਗਾ ਬਲਵਿੰਦਰ? ਟਰੈਪ ਕਰਕੇ ਵੇ ਫਲ ਮੱਖੀ, ਮਤਲਬ ਮੱਖੀਆਂ ਨਹੀਂ ਬਹਿਣਗੀਆਂ ਪੇੜਾਂ ਜਿਹੜੇ ਫਲ ਲੱਗੇ ਹੋਏ ਨੇ ਉਹਨਾਂ 'ਚ, ਹਨਾ?
ਨਹੀਂ, ਉਹ ਚਾਕਲੇਟ ਵਾਲੀ ਖੁਸ਼ਬੂ।
ਇਹਦੇ ਚਾਕਲੇਟ ਵਾਲੀ ਖੁਸ਼ਬੂ ਹੈ।
ਹਾਂ।
ਤੇ ਉਹ ਵੇਖੋ ਕਿੰਨੀ ਸੋਹਣੀ ਤੁਹਾਨੂੰ ਚਿੜੀ ਵਿਖਾਉਂਦੇ ਆ ਜਿਹੜੀ ਖਾਂਦੀ ਏ ਇਹ ਅਮਰੂਦ ਖਾ ਖਾ ਕੇ। ਆ ਰਹੀ ਆਹ ਵਾਲੀ ਚਿੜੀ।
ਚਿੜੀ, ਹੈਲੋ। ਉੱਡ ਗਈ।
ਉੱਡ ਗਈ। ਆ ਵੇਖੋ, ਅਮਰੂਦ ਡਿੱਗੇ ਪਏ ਨੇ ਖਾ ਖਾ ਕੇ ਅਮਰੂਦ।
ਮੰਮੀ,
ਆਹ ਅਮਰੂਦ ਅਸੀਂ ਲੈ ਕੇ ਜਾਵਾਂਗੇ। ਹਾਂਜੀ।
ਇਹਦੇ ਨਾਲ ਕਿੰਨਾ ਫਾਇਦਾ ਹੋਇਆ? ਉਹ ਵੀ ਮੱਖੀਆਂ।
ਨਹੀਂ, ਚਿੜੀ ਤੇ ਚਿੜੀ ਤੇ ਹੁਣੇ ਇਹਦੇ ਉੱਤੇ।
ਬਚ ਗਏ। ਚਿੜੀ ਨਹੀਂ, ਚਿੜੀ ਨਹੀਂ, ਆਹ ਵੇ ਮੱਖੀ। ਆਹ ਵੇ ਕਿੰਨੀਆਂ ਮੱਖੀਆਂ ਇਹ ਚ ਮਰ ਗਈਆਂ, ਵੇਖ ਲੈ।
ਆਹ ਏ ਕੁਛ।
ਉਹ ਨਾ ਉਹਦੇ ਵਿੱਚ ਚਾਕਲੇਟ ਹੈ ਇੱਕ ਮਿੱਠੀ ਵਾਲੀ। ਤੇ ਇਹਨਾਂ ਆਪਾਂ ਨੂੰ ਸਮੈਲ ਘੱਟ ਆਉਂਦੀ ਆ, ਇਹਨਾਂ ਮੱਖੀਆਂ ਨੂੰ ਜ਼ਿਆਦਾ ਆਉਂਦੀ ਆ।
ਇਹ ਮੱਖੀਆਂ ਵੇਖ, ਜਿੱਥੋਂ ਵੀ ਕਿਤੋਂ ਘੁੰਮ ਫਿਰ ਕੇ ਇੱਥੇ ਆਉਂਦੀਆਂ ਉੱਤੇ। ਹਾਂ। ਉੱਤੋਂ ਹੌਲੀ ਜਿਹੀ ਆਹ ਵਾਲੇ ਸੁਰਾਖ ਥਾਣੀ, ਹਾਂ, ਆਹ ਵੇ ਅੰਦਰ ਚਲੀ ਗਈ। ਇੱਕ, ਦੋ, ਆਹ ਤਿੰਨ। ਤਿੰਨ ਸੁਰਾਖ ਦਿੱਤੇ, ਇਹਦੇ ਵਿੱਚ ਜਾਂਦੀ ਆ। ਹਾਂ। ਤੇ ਚਾਕਲੇਟ ਖਾਂਦੀ ਆ।
ਅੱਛਾ, ਮਤਲਬ ਆਹ ਜਿਹੜੀ
ਚਾਕਲੇਟ ਖਾ ਕੇ ਤੇ ਫਿਰ ਝੂਮਣ ਲੱਗ ਜਾਂਦੀ, ਜਾਂ ਨਸ਼ਾ ਹੋ ਜਾਂਦਾ ਇਹਨੂੰ ਕੋਈ।
ਓਕੇ।
ਤਾਂ ਇਹ ਜਿੰਨੀਆਂ ਇੱਧਰ ਦੀਆਂ ਆਲੇ ਦੁਆਲੇ ਦੀਆਂ ਜਿੰਨੀਆਂ
ਮਤਲਬ ਪੇੜ ਤੋਂ ਬਚਣਗੇ। ਆਹ ਵੇਖੋ, ਉਹ ਜਿਹੜੇ ਫਲ ਲੱਗੇ ਹੋਏ ਨੇ, ਆਹ ਵੇਖੋ।
ਇਹ ਚੀਜ਼ ਮੈਨੂੰ ਸਹੀ ਲੱਗੀ ਵੈਸੇ।
ਆਹ ਤੁਹਾਨੂੰ ਕਿਹਨੇ ਦੱਸਿਆ ਸੀ?
ਮੈਂ ਬਾਗ ਵਾਲੇ ਤੋਂ ਪੁੱਛਿਆ ਸੀਗਾ।
ਅੱਛਾ, ਉਹਨਾਂ ਲਾਏ ਹੁੰਦੇ ਨਾ।
ਮੈਂ ਕਿਹਾ ਯਾਰ ਤੁਮ ਹਮਾਰੇ ਤੋ ਅਮਰੂਦ
ਅੱਛਾ, ਇਹਦੇ ਅਮਰੂਦ ਸਵਾਦ ਨੇ, ਘਰ ਵਾਲੇ ਵੀ ਬੜੇ ਸਵਾਦ ਨੇ, ਅੰਦਰ ਵਾਲੇ, ਹਨਾ?
ਹਾਂ, ਇਹਨੇ ਅਮਰੂਦ ਤਾਂ ਹੀ ਖਰਾਬ ਹੋਏ ਆ।
ਅੱਛਾ, ਇਹਦਾ ਤੇ ਅਮਰੂਦ ਬਹੁਤ ਵੱਡਾ ਹੈ, ਇਹਦਾ ਹੋਇਆ ਨਹੀਂ।
ਉਹ ਖਾ ਲਿਆ ਚਿੜੀ ਨੇ, ਬੜਾ ਮਿੱਠਾ ਸੀਗਾ ਇਹਦਾ। ਆਹ ਡੱਬੇ ਦਾ ਫਾਇਦਾ ਹੋ ਗਿਆ, ਅੱਜ ਹੀ ਵੇ 50 ਮੱਖੀਆਂ ਆ ਗਈਆਂ, ਨਹੀਂ ਤੇ ਇਹਨਾਂ ਨੇ ਕਿੰਨਾ ਖਰਾਬ ਆਹ ਸਭ ਥੱਲੇ ਟੁੱਟੇ ਪਏ ਜਿੰਨੇ ਵੀ।
ਕਿੰਨੇ ਖਰਾਬ ਕਰਨੇ ਸਨ। ਆਹ ਵੇਖੋ ਸਾਡੇ ਕਿੰਨਾ ਵਧੀਆ ਵਿਊ ਪਿੱਛੇ।
ਉਹ ਕਿੰਨੇ ਚਿੜੀਆਂ ਨੇ, ਚੱਲ ਚਿੜੀਆਂ ਖਾ ਲੇ ਤੇ ਕੋਈ ਨਹੀਂ, ਥੱਲੇ ਨਾ ਡਿੱਗਣ, ਥੱਲੇ ਜਿਹੜੇ ਡਿੱਗਦੇ ਉਹ ਖਰਾਬ ਹੈ।
ਆਹ ਵੇਖੋ, ਕਿੰਨਾ ਵਧੀਆ ਵਿਊ ਵਿਖਾਂਦੀ ਆ ਮੈਂ ਆਪਣੇ ਘਰ ਤੋਂ। ਰਾਤ ਤੁਹਾਡੀ ਪੈਲੀ ਬਣ ਗਈ, ਨਹੀਂ ਬਣੀ? ਪੈਲੀ ਬਣ ਗਈ?
ਨਹੀਂ, ਥੋੜੀ ਬਹੁਤ ਰਹਿ ਗਈ।
ਅੱਛਾ।
ਜੀ, ਟਰੈਕਟਰ ਨੂੰ ਕੀ ਹੋ ਗਿਆ?
ਮੇਰਾ ਟਰੈਕਟਰ ਕੀ ਹੋ ਗਿਆ?
ਰਹਿਣ ਦੇ, ਹੁਣ ਟੁੱਟ ਗਿਆ ਸੀ।
ਕੀ ਹੋ ਗਿਆ ਰਾਤ ਤੁਹਾਡੇ ਟਰੈਕਟਰ ਨੂੰ?
ਓ ਭਾਈ, ਪੈਲੀ ਵਾਹੁੰਦਾ ਵਾਹੁੰਦਾ ਯਾਰ ਤੁਸੀਂ ਟਰੈਕਟਰ ਦਾ ਨੁਕਸਾਨ ਹੋ ਗਿਆ।
ਓ ਸ਼ਿਟ।
ਚੱਲ ਕੋਈ ਨਹੀਂ, ਇੰਨੇ ਕੁ ਕੰਮ ਹੋ ਜਾਂਦੇ ਆ। ਪੈਲੀ ਜਦੋਂ ਵਾਹੀਏ ਕੋਈ ਟੁੱਟ ਜਾਂਦਾ ਹੁੰਦਾ।
ਹਾਂ ਮੰਮੀ ਆ।
ਬਸ ਹੁਣ ਬਿਲਡਿੰਗ ਬਣਾਉਣਾ ਪੈਣਾ।
ਆ ਚੀਪੂ ਵਾਲਾ ਟਰੈਕਟਰ।
ਤਾਂ ਕਰਿਓ, ਹੋਇਆ ਕੀ ਹੈ? ਅੱਛਾ, ਇੱਕ ਮਿੰਟ ਯਾਰ, ਤੂੰ ਚਲਾਉਂਦਾ ਵੀ ਤਾਂ ਬੜਾ ਬੇਕਸੂਤਾ ਹਨਾ।
ਚਲੋ ਕੋਈ ਗੱਲ ਨਹੀਂ। ਕਾਕਾ ਜੀ ਦਾ ਬਰਥਡੇ ਵੀ ਆਉਣ ਵਾਲਾ, ਕਾਕਾ ਜੀ ਨੇ ਨਵਾਂ ਸਾਈਕਲ ਲੈਣਾ ਹੈ। ਫਸ ਗਿਆ?
ਹਾਂ।
ਪਸੀਨਾ ਵੇਖੋ ਕਾਕਾ ਜੀ, ਇੱਧਰ ਆਓ, ਵੇਖੋ ਫੇਸ ਉੱਤੇ ਕਰੋ।
ਫਸਿਆ ਨਹੀਂ, ਅੱਗੋਂ ਟੁੱਟ ਗਿਆ।
ਫੇਸ ਵਿਖਾਓ, ਇੱਧਰ ਵਿਖਾਓ।
ਅੱਗੇ ਵਾਲਾ ਤੇ ਪਿੱਛੇ ਵਾਲਾ।
ਚਲੋ ਗਾਇਸ, ਹੁਣ ਚੈੱਕ ਕਰਦੇ ਆਂ, ਜਾ ਕੇ ਸਬਜ਼ੀ ਬਣਾਉਂਦੇ ਆਂ। ਹਟਾਓ, ਇੱਧਰ ਆਓ।
बीज दिखने नहीं चाहिए, बीज दिख गए तो जमेंगे नहीं। हाँ, ਸਾਰੇ ਮਿਲਾ ਦੇਣੇ ਵਿੱਚ।
ਠੀਕ ਹੈ, ਮੈਂ ਜਾ ਕੇ ਸਬਜ਼ੀ ਬਣਾਨੀ ਆ, ਠੀਕ ਹੈ?
ਠੀਕ।
ਠੀਕ। ਹੌਲੀ ਹੌਲੀ, ਆਰਾਮ ਸੇ, ਪਿੱਛੇ ਪਿੱਛੇ ਉਹ ਲੱਗ ਜਾਣੀ ਭਈਆ ਨੂੰ।
ਔਰ Amrud.
ਲਿਆਓ। ਪਹਿਲਾਂ ਤੇ ਮੈਂ ਸੋਚਿਆ ਚਲੋ ਖਾਲੀ ਭਿੰਡੀਆਂ ਦੀ ਸਬਜ਼ੀ ਬਣਾਉਣੀ ਆ, ਬਟ ਥੋੜ੍ਹੇ ਬੈਂਗਣ ਵੀ ਉਤਰ ਗਏ ਤੇ ਅੱਜ ਕੱਲ੍ਹ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਨਾ ਵਿੱਚ ਕੀੜੇ ਵਗੈਰਾ ਜ਼ਿਆਦਾ, ਸੁੰਡੀਆਂ ਵਗੈਰਾ ਹੁੰਦੀਆਂ ਨੇ ਤੇ ਉਹ ਕੱਟ ਕੁੱਟ ਕੇ ਬਹੁਤ ਘੱਟ ਰਹਿ ਜਾਂਦੀ ਹੈ। ਤੇ ਮੈਂ ਸੋਚਿਆ ਚਲੋ ਮਿਕਸ ਵੈਜ ਬਣਾਉਣੀ ਆ, ਨਾਲੇ ਪੇੜ ਦੇ ਥੱਲੇ ਠੰਡੀ ਠੰਡੀ ਹਵਾ। ਅੱਜ ਸਾਰਾ ਦਿਨ ਲਾਈਟ ਵੀ ਨਹੀਂ ਆਈ। ਅੱਜ ਸਾਰਾ ਦਿਨ ਲਾਈਟ ਵੀ ਨਹੀਂ ਆਈ, ਸੰਡੇ ਦਾ ਡੇ ਸੀ। ਵੈਸੇ ਤੇ ਸੰਡੇ ਨੂੰ ਹੁੰਦੀ, ਪਤਾ ਨਹੀਂ ਅੱਜ ਕੀ ਪ੍ਰੋਬਲਮ ਰਹੀ। ਤੇ ਬਸ ਸਬਜ਼ੀ ਬਣਾ ਕੇ ਰਾਤ ਦਾ ਕਰਾਂਗੀ ਡਿਨਰ ਪ੍ਰਿਪੇਅਰ, ਵਲੌਗ ਨੂੰ ਕਰਦੀ।